ਫਗਵਾੜਾ ਵਿਖੇ 15 ਅਗਸਤ ਦੇ ਸਬੰਧ ਵਿੱਚ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੀਤੀ ਮੀਟਿੰਗ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਠੀਕ ਹੈ ਜੀ।
ਇਹਨਾਂ ਦਾ ਵੇਰਵਾ ਦਿੱਤਾ ਗਿਆ।
ਹਾਂਜੀ, ਬਿਲਕੁਲ।
ਤੁਸੀਂ ਨਾਲ ਲਿਖਤਾ ਨਾ ਕਿ ਲੈਂਡ ਤੁਸੀਂ ਆਪੇ ਮਿਲੇ ਹੋਏ ਆ, ਤੁਸੀਂ ਇੰਸਪੈਕਟਰ ਹੋ?
ਸਹੀ ਹੈ। ਹਾਂਜੀ ਸਰ। ਹਾਂਜੀ ਸਰ।
ਜੀਐਸਟੀ?
ਹਾਂਜੀ, ਜੀਐਸਟੀ।
ਐਟ ਫਗਵਾੜਾ?
ਹਾਂਜੀ, ਫਗਵਾੜਾ, ਫਗਵਾੜਾ ਤੇ ਕਪੂਰਥਲਾ ਦੋਨੋਂ ਹੋ ਗਏ।
ਠੀਕ ਹੈ ਜੀ, 5 ਦਿਨ ਹੋ ਗਏ, 8, 9, 10, 13 ਐਂਡ 15।
ਕੰਮ ਕਰਨਾ ਜੀ। ਵੱਖਰੇ ਵੱਖਰੇ ਪ੍ਰੋਗਰਾਮ ਬਣਾਉਣ ਸੰਬੰਧੀ ਸਾਊਂਡ ਸਿਸਟਮ ਦਾ ਵੀ ਪ੍ਰਬੰਧ ਕਰਨਾ।
ਹੈ ਨਾ, ਬਹੁਤ ਜ਼ਿਆਦਾ ਜਿਹੜੀ ਬੇਸਿਕ ਤਾਂ ਚਾਰ ਹੈਗੀ ਆ, ਭੰਗੜਾ, ਗਿੱਧਾ, ਦੋ ਨੈਸ਼ਨਲ ਐਂਥਮ। ਤੇ ਚਲੋ 15 ਮਿੰਟ ਤੇ ਇਹਨਾਂ ਦੇ ਹੀ ਹੋ ਗਏ। ਚੇਅਰਸ, ਜਨਰੇਟਰ, ਛਤਰੀਆਂ, ਝੰਡੇ, ਬੈਨਰ।
ਜਿਹੜੀ ਮੀਟਿੰਗ ਕਿਸ ਏਜੰਡਾ ਕੀ ਹੈ?
ਅੱਜ ਹੀ ਆਪਾਂ 15 ਅਗਸਤ ਦੀ ਮੀਟਿੰਗ ਕੀਤੀ ਹੈ ਤਿਆਰੀਆਂ ਨੂੰ ਲੈ ਕੇ। ਸਾਰੇ ਵਿੱਚ ਡਿਪਾਰਟਮੈਂਟ ਸਾਰੀ ਜ਼ਿੰਮੇਵਾਰੀਆਂ ਸੌਂਪੀਆਂ ਹੈ ਤੇ ਹਮੇਸ਼ਾ ਦੀ ਤਰ੍ਹਾਂ ਬੜੇ ਉਤਸ਼ਾਹ ਹੈ ਡਿਪਾਰਟਮੈਂਟ ਵਿੱਚ ਤੇ ਹੋਪਫੁਲੀ ਵਧੀਆ ਫੰਕਸ਼ਨ ਹੋਏਗਾ। ਬੱਚਿਆਂ ਨੇ ਵੀ ਬੜੀ ਅੱਛੀ ਤਿਆਰੀ ਕੀਤੀ ਹੈ। 8, 9, 12 ਅਤੇ 13 ਤਰੀਕ ਨੂੰ ਰਿਹਰਸਲਾਂ ਹੋਣਗੀਆਂ ਤੇ 15 ਨੂੰ ਮੇਨ ਫੰਕਸ਼ਨ ਹੋਏਗਾ। ਇਸ ਤੋਂ ਇਲਾਵਾ ਡਾਇਰੀਆ ਨੂੰ ਲੈ ਕੇ ਸੰਬੰਧਿਤ ਡਿਪਾਰਟਮੈਂਟਸ ਨਾਲ, ਵਾਟਰ ਸਪਲਾਈ, ਐਸਐਮਓ ਸਾਹਿਬਾਨ ਅਤੇ ਬੀਡੀਓ ਸਾਹਿਬ ਨਾਲ ਮੀਟਿੰਗ ਕੀਤੀ ਗਈ। ਫਗਵਾੜਾ ਹਾਲ ਦੀ ਘੜੀ ਬਹੁਤ ਸੇਫ ਹੈ, ਕੋਈ ਕੇਸ ਨਹੀਂ ਹੈ ਇੱਥੇ ਆਊਟਬ੍ਰੇਕ ਦਾ, ਬਟ ਸਾਫ ਸਫਾਈ, ਪੀਣ ਦੇ ਪਾਣੀ ਦਾ ਪੂਰਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ। ਇਹਨੂੰ ਰੈਗੂਲਰਲੀ ਮੋਨੀਟਰ ਕੀਤਾ ਜਾ ਰਿਹਾ ਹੈ ਡਾਕਟਰ ਸਾਹਿਬਾਨ ਵੱਲੋਂ।